ਕਲਾਨੌਰ ਦੇ ਏਰੀਏ ਦੇ ਆਲੇ ਦੁਆਲੇ ਦੀਆਂ ਅਸੀਂ ਤੁਹਾਨੂੰ ਦੇਰ ਰਾਤ ਤੱਕ ਤਸਵੀਰਾਂ ਦਿਖਾਈਆਂ। ਅਸੀਂ ਇਹ ਸ਼ੰਕਾ ਜ਼ਾਹਰ ਕੀਤਾ ਸੀ ਕਿ ਇਹਨਾਂ ਲੋਕਾਂ ਵਾਸਤੇ ਵੱਡੀ ਮੁਸੀਬਤ ਅੱਜ ਦੀ ਰਾਤ ਬਣ ਸਕਦੀ ਹੈ ਤੇ ਬਿਲਕੁਲ ਉਸੇ ਤਰ੍ਹਾਂ ਦੇ ਨਾਲ ਹੋਇਆ। ਅਸੀਂ ਬਿਲਕੁਲ ਜਿਹੜੀ ਕਲਾਨੌਰ ਔਰ ਡੇਰਾ ਬਾਬਾ ਨਾਨਕ ਨੂੰ ਜਾਂਦੀ ਹੋਈ ਜਿਹੜੀ ਮੇਨ ਰੋਡ ਹੈਗੀ ਉੱਥੇ ਆ, ਔਰ ਉੱਥੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ, ਜਿੱਥੇ ਰਾਤ ਬਿਲਕੁਲ ਵੀ ਪਾਣੀ ਨਹੀਂ ਸੀ। ਪਾਣੀ ਦਾ ਵਹਾਅ ਤੁਹਾਨੂੰ ਇੱਕ ਵਾਰ ਚੈੱਕ ਕਰਾ ਦਿੰਨੇ ਆ ਕਿ ਰਾਵੀ ਤੋਂ ਆਉਂਦਾ ਹੋਇਆ ਪਾਣੀ ਜਿਸ ਤਰੀਕੇ ਦੇ ਨਾਲ ਪਿੰਡਾਂ ਨੂੰ ਪ੍ਰਭਾਵਿਤ ਕਰਦਾ ਹੋਇਆ, ਫਸਲਾਂ ਨੂੰ ਬਰਬਾਦ ਕਰਦਾ ਹੋਇਆ ਇਸ ਵੇਲੇ ਅੱਗੇ ਨੂੰ ਨਿਕਲ ਚੱਲਿਆ। ਔਰ ਇਹ ਸੜਕ ਜਿਹੜੀ ਹੈ ਇਹ ਡੇਰਾ ਬਾਬਾ ਨਾਨਕ ਨੂੰ ਜਾਣ ਵਾਲੀ ਸੜਕ ਹੈ। ਇਹ ਵੀ ਸੰਭਾਵਨਾਵਾਂ ਬਹੁਤ ਘੱਟ ਹੈ ਕਿ ਟਰੈਕਟਰ ਵੀ ਇੱਥੋਂ, ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਟਰੈਕਟਰ ਵੀ ਬਹੁਤ ਹੌਲੀ ਕਰਕੇ ਔਰ ਬਹੁਤ ਤਜਰਬੇ ਨਾਲ ਅੱਗੇ ਕੱਢਣਾ ਪੈਂਦਾ ਔਰ ਟਰੈਕਟਰ ਵੀ ਇੱਥੋਂ ਅੱਗੇ ਜਿਹੜਾ ਹੈ ਉਹ ਨਹੀਂ ਲੰਘਦਾ। ਆਰਮੀ ਦੀਆਂ ਬਹੁਤ ਸਾਰੀਆਂ ਗੱਡੀਆਂ ਆਈਆਂ ਨੇ ਰਾਹਤ ਕਾਰਜਾਂ ਦੇ ਲਈ, ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਤੱਕ ਪਹੁੰਚ ਬਣਾਈ ਜਾਵੇ, ਕੋਈ ਸਮਾਨ ਉਹਨਾਂ ਤੱਕ ਪਹੁੰਚਦਾ ਕੀਤਾ ਜਾਵੇ। ਇੱਕ ਵਾਰ ਇੱਧਰ ਨੂੰ ਤਸਵੀਰ ਦਿਖਾਓ ਕਿ ਸਾਡੇ ਵੇਖਣ ਵਾਲਿਆਂ ਨੂੰ ਇਹ ਬਿਲਕੁਲ ਚੰਗੀ ਤਰ੍ਹਾਂ ਸਮਝ ਆ ਜਾਏਗਾ ਕਿ ਹਾਲਾਤ ਕਿੰਨੇ ਨਾਜ਼ੁਕ ਹੈ। ਔਰ ਇਹ ਜਿੰਨਾ ਵੀ ਏਰੀਆ ਹੈਗਾ ਇਹ ਰਾਵੀ ਨੇ ਪ੍ਰਭਾਵਿਤ ਕੀਤਾ ਹੋਇਆ ਏਰੀਆ, ਔਰ ਰਾਵੀ ਕਿਤੇ ਕਿਤੇ ਓਵਰਫਲੋ ਫਲੋ ਹੋਇਆ ਔਰ ਕਿਤੇ ਕਿਤੇ ਬੰਨ ਟੁੱਟੇ, ਔਰ ਨਾਲ ਲੱਗਦੀਆਂ ਨਦੀਆਂ ਜਿਹੜੀਆਂ ਨੇ, ਨਦੀਆਂ ਨਾਲੇ ਜਿਹੜੇ ਨੇ ਉਹ ਇਸ ਵੇਲੇ ਓਵਰਫਲੋ ਹੈ, ਆਪਣੇ ਆਪ ਤੋਂ ਬਾਹਰ ਹੋਏ ਪਏ ਨੇ, ਕੰਟਰੋਲ ਤੋਂ ਸਾਰੀਆਂ ਚੀਜ਼ਾਂ ਬਾਹਰ ਹੋ ਗਈਆਂ। ਤਾਂ ਜਿਹੜਾ ਇਹ ਵਾਲਾ ਪਾਣੀ ਹੈ, ਇਹ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੈ, ਇਸ ਨੂੰ ਇਹ ਮੰਨ ਕੇ ਚੱਲੋ ਕਿ ਛੇ ਤੋਂ ਸੱਤ ਫੁੱਟ ਤੱਕ ਇਹ ਪਾਣੀ ਭਰਿਆ ਹੋਇਆ। ਰਾਹਤ ਕਾਰਜ ਪਹੁੰਚਾਏ ਜਾ ਰਹੇ ਹੈ। ਥੋੜੀ ਦੇਰ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਚੌਪਰ ਵੀ ਇੱਥੋਂ ਲੰਘ ਕੇ ਗਿਆ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਅਸੀਂ ਲੋਕਾਂ ਦੇ ਸਪੁਰਦ ਕਰਤਾ, ਹੁਣ ਉਹ ਸਮਾਨ ਪਹੁੰਚਦਾ ਕੀਤਾ ਜਾਏਗਾ। ਤੇ ਬਹੁਤ ਸਾਰੇ ਰਾਹਤ ਕਾਰਜ ਜਿਹੜੇ ਨੇ ਇਸ ਵੇਲੇ ਚੱਲ ਰਹੇ ਹੈ ਔਰ ਆਰਮੀ ਆਪਣਾ ਫਰਜ਼ ਜਿਹੜਾ ਹੈ ਉਹ ਮੁਕੰਮਲ ਤਰੀਕੇ ਨਾਲ ਨਿਭਾ ਰਹੀ ਹੈ। ਇੱਧਰ ਕੁਝ ਤੁਹਾਨੂੰ ਟਰੱਕ ਖੜੇ ਹੋਏ ਨਜ਼ਰ ਆ ਜਾਣਗੇ, ਆਰਮੀ ਦੇ ਜਵਾਨ ਜਿਹੜੇ ਹੈਗੇ ਨੇ ਉਹ ਵੀ ਤੁਹਾਨੂੰ ਖੜੇ ਹੋਏ ਨਜ਼ਰ ਆ ਜਾਣਗੇ। ਇਸੇ ਤਰ੍ਹਾਂ ਦੇ ਨਾਲ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਵੀ ਲੋਕਾਂ ਤੱਕ ਰਾਹਤ ਕਾਰਜ ਪਹੁੰਚਾਉਣ ਦੇ ਵਾਸਤੇ ਕੋਸ਼ਿਸ਼ ਕਰ ਰਹੀਆਂ। ਔਰ ਇਹ ਇਹ ਸੜਕ ਜਿਹੜੀ ਹੈ ਇਹ ਬਿਲਕੁਲ ਬਲੌਕ ਹੋ ਚੁੱਕੀ ਹੈ, ਪਿੱਛੋਂ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਹੈ, ਪਿੱਛੋਂ ਆਵਾਜਾਈ ਬੰਦ ਕਰ ਦਿੱਤੀ ਆ। ਆਰਮੀ ਦੇ ਟਰੱਕ ਜਿਹੜੇ ਨੇ ਆਰਮੀ ਦੇ ਟਰੱਕ ਜਿਹੜੇ ਨੇ ਉਹ ਇਸ ਵੇਲੇ ਆ ਰਹੇ ਨੇ ਔਰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਅਸੀਂ ਆਰਮੀ ਦੇ ਟਰੱਕ ਤੇ ਸਵਾਰ ਹੋ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਆਰਮੀ ਦਾ ਇਹ ਟਰੱਕ ਜ਼ਰੂਰ ਲੰਘ ਸਕਦਾ, ਵੱਡੇ ਸਾਧਨ ਲੰਘ ਸਕਦੇ ਆ, ਛੋਟੇ ਸਾਧਨ ਜਿਹੜੇ ਆ ਉਹ ਬਹੁਤ ਔਖੀ ਸੰਭਾਵਨਾ, ਕਿਉਂਕਿ ਇੱਕ ਦੋ ਟਰੈਕਟਰ ਵਾਪਸ ਹੋ ਗਏ ਆ ਔਰ ਵੱਡੇ ਸਾਧਨ ਜਿਹੜੇ ਆ ਉਹ ਜ਼ਰੂਰ ਲੰਘ ਸਕਦੇ ਆ। ਤਾਂ ਅਸੀਂ ਆਰਮੀ ਦੇ ਟਰੱਕ 'ਚ ਸਵਾਰ ਹੋਏ ਆ, ਇਹ ਤੋਂ ਬਿਨਾਂ ਕੋਈ ਸਾਧਨ ਜਿਹੜੇ ਛੋਟੇ ਸਾਧਨ ਹੈ ਉਹਨਾਂ ਦੀ ਸੰਭਾਵਨਾ ਨਹੀਂ ਕਿ ਉਹ ਲੋਕਾਂ ਤੱਕ ਪਹੁੰਚ ਜਾਣਗੇ। ਤਾਂ ਅਜਿਹੇ ਨਾਜ਼ੁਕ ਹਾਲਾਤਾਂ ਦੇ ਵਿੱਚ ਜਿੱਥੇ ਐਨਡੀਆਰਐਫ, ਆਰਡੀਐਫ ਦੀਆਂ ਟੀਮਾਂ ਜਿਹੜੀਆਂ ਨੇ ਉਹ ਲਗਾਤਾਰ ਲੋਕਾਂ ਤੱਕ ਪਹੁੰਚ ਕਰ ਰਹੀਆਂ, ਜਿੱਥੇ ਫਸੇ ਲੋਕ ਆ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਆਰਮੀ ਨੇ ਵੀ ਮੋਰਚਾ ਸਾਂਭਿਆ। ਗੁਰਦਾਸਪੁਰ ਦੇ ਵਿੱਚ ਆਰਮੀ ਨੇ ਬਹੁਤ ਸਾਰੇ ਜਿਹੜੇ ਰਾਹਤ ਕਾਰਜਾਂ ਦੇ ਚੱਲਦਿਆਂ ਲੋਕਾਂ ਤੱਕ ਜਿੱਥੇ ਸਮਾਨ ਪਹੁੰਚਦਾ ਕੀਤਾ, ਉੱਥੇ ਹੀ ਲੋਕਾਂ ਨੂੰ ਰੈਸਕਿਊ ਵੀ ਕੀਤਾ। ਅਸੀਂ ਆਰਮੀ ਦੇ ਟਰੱਕ 'ਚ ਸਵਾਰ ਹੋ ਕੇ ਉਹਨਾਂ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਲੋਕ ਫਸੇ ਹੋਏ ਆ, ਔਰ ਉੱਥੋਂ ਦੇ ਹਾਲਾਤ ਵੀ ਅਸੀਂ ਦੇਖਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤਾਂ ਟਰੱਕ ਦੇ ਵਿੱਚ ਇੱਕ ਨੌਜਵਾਨ ਵੀ ਹੈ। ਵੀਰੇ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਭਗਟਾਣਾ ਬੋੜਾ ਵਾਲਾ ਜੀ।
ਘਿਰ ਗਿਆ ਪਾਣੀ ਤੇ ਪਾਣੀ 'ਚ ਘਿਰ ਗਿਆ ਪੂਰਾ ਪਿੰਡ?
ਨਹੀਂ, ਉਹ ਪਿੰਡ ਬਚਿਆ ਜੀ। ਹਾਂਜੀ, ਇਹ ਮੇਰੇ ਬੱਚੇ ਜਿਹੜੇ ਸੀ ਨਾ, ਅੰਮ੍ਰਿਤਸਰ ਦੇ ਵਿੱਚ ਗਏ ਸੀ ਕੱਲ ਦੇ, ਤੇ ਕੱਲ ਮਤਲਬ ਪਾਣੀ ਆਉਣ ਦੀ ਵਜ੍ਹਾ ਦੇ ਨਾਲ ਅੱਜ ਪੁਲ ਤੇ ਮਤਲਬ ਫਸੇ ਹੋਏ ਸੀ ਬਹੁਤ ਜ਼ਿਆਦਾ। ਮੈਂ ਕਾਫੀ ਲੋਕਾਂ ਨੂੰ ਕਿਹਾ, ਮਤਲਬ ਲੋਕ ਕੋਈ ਵੀ ਕਹਿੰਦਾ ਵੀ ਮਤਲਬ ਇੱਥੋਂ ਤੱਕ ਨਹੀਂ ਆ ਸਕ ਜਾ ਸਕਦੇ, ਤੇ ਬਾਅਦ ਵਿੱਚ ਮੈਂ ਤੁਰਦਾ ਮਤਲਬ ਸ਼ਾਹਪੁਰ ਤੇ ਗਿਆ ਤੇ ਮੇਰੇ ਵੀਰ ਇਹ ਰਾਹ ਦੇ ਵਿੱਚ ਮੈਨੂੰ ਮਿਲੇ, ਜਿਨ੍ਹਾਂ ਦੇ ਨਾਲ ਮੈਂ ਗੱਲ ਕੀਤੀ ਕਿ ਮੇਰੇ ਬੱਚੇ ਇਦਾਂ ਪੁਲ ਤੇ ਫਸੇ ਹੋਏ ਨੇ। ਇਹਨਾਂ ਨੇ ਬੜੀ ਮਦਦ ਕੀਤੀ, ਉਸੇ ਵੇਲੇ ਮੈਨੂੰ ਹੱਥ ਦੇ ਕੇ ਟਰੱਕ 'ਚ ਬਿਠਾਇਆ, ਪਾਣੀ ਵੀ ਪਿਆਉਣ ਦੇ ਲਈ ਦਿੱਤਾ ਤੇ ਮੇਰੇ ਬੱਚਿਆਂ ਨੂੰ ਰੈਸਕਿਊ ਕਰਕੇ ਮੇਰੇ ਬੱਚਿਆਂ ਨੂੰ ਵਾਪਸ ਲਿਆਂਦਾ। ਉਹ ਅੱਗੇ ਬੈਠੇ ਹੋਏ ਨੇ ਮੇਰੇ ਬੱਚੇ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਇਹਨਾਂ ਨੇ ਬਹੁਤ ਹੀ ਜ਼ਿਆਦਾ ਮਦਦ ਕੀਤੀ ਹੈ ਤੇ ਕਾਫੀ ਲੋਕਾਂ ਦੀ ਮਦਦ ਰਸਤੇ ਦੇ ਵਿੱਚ ਮੈਂ ਦੇਖਿਆ ਕਿ ਕਰਦੇ ਆਏ ਨੇ। ਹਰ ਇੱਕ ਨੂੰ ਪੁੱਛਦੇ ਨੇ ਭਾਈ ਕਿੱਥੇ ਜਾਣਾ, ਉਹਨੂੰ ਬਿਠਾਉਂਦੇ ਨੇ, ਉਹਦੀ ਮੰਜ਼ਿਲ ਤੇ ਪਹੁੰਚਾਉਂਦੇ ਨੇ, ਤੇ ਬਹੁਤ ਹੀ ਬਹੁਤ ਇਹਨਾਂ ਦਾ ਧੰਨਵਾਦ।
ਬਿਲਕੁਲ, ਭਾਰਤੀ ਸੈਨਾ ਇਸੇ ਕਰਕੇ ਹੀ ਹੈ ਔਰ ਸਾਨੂੰ ਹਮੇਸ਼ਾ ਭਾਰਤੀ ਫੌਜ ਤੇ ਮਾਣ ਰਹਿੰਦਾ ਹੈ ਕਿ ਜਿਸ ਤਰ੍ਹਾਂ ਦੀ ਵੀ ਸਥਿਤੀ ਹੋਵੇ ਤਾਂ ਪਹਿਲਾਂ ਵੀ ਭਾਰਤੀ ਫੌਜ ਨੇ ਹੀ ਮੋਰਚਾ ਸਾਂਭਿਆ, ਹੁਣ ਵੀ ਭਾਰਤੀ ਫੌਜ ਨੇ ਹੀ ਮੋਰਚਾ ਸਾਂਭਿਆ। ਤਾਂ ਪਿੱਛੇ ਤਸਵੀਰ ਇੱਕ ਵਾਰ ਦੁਬਾਰਾ ਦਿਖਾ ਦਿਓ ਕਿ ਭਾਰਤੀ ਫੌਜ ਦੇ ਜਿਹੜੇ ਟਰੱਕ ਔਰ ਜਵਾਨ ਜਿਹੜੇ ਨੇ ਉਹ ਇਸ ਵੇਲੇ ਰਾਹਤ ਕਾਰਜਾਂ ਦੇ ਵਿੱਚ ਲੱਗੇ ਹੋਏ ਆ, ਲੋਕਾਂ ਨੂੰ ਬਚਾਉਣ ਦੇ ਵਿੱਚ। ਔਰ ਇਸੇ ਤਰ੍ਹਾਂ ਦੇ ਨਾਲ ਬਹੁਤ ਥਾਵਾਂ ਤੇ ਲੋਕ ਤਾਂ ਨਿਕਲ ਗਏ, ਪਰ ਉਹਨਾਂ ਦੇ ਡੰਗਰ ਜਿਹੜੇ ਸੀ ਉਹ ਘਰਾਂ ਦੇ ਵਿੱਚ ਫਸੇ ਰਹਿ ਗਏ। ਬਹੁਤ ਸਾਰੇ ਡੰਗਰਾਂ ਕੋਲ ਪਹੁੰਚ ਨਹੀਂ ਹੋਈ ਕਿ ਉਹਨਾਂ ਦੇ ਸੰਗਲ ਲਾਹ ਦਿੱਤੇ ਜਾਣ, ਰੱਸੇ ਵੱਢ ਦਿੱਤੇ ਜਾਣ। ਤਾਂ ਉਹਨਾਂ ਕਾਰਜਾਂ ਦੇ ਵਾਸਤੇ ਵੀ ਜਿਹੜੇ ਨੇ ਰਾਹਤ ਕਾਰਜ ਚੱਲ ਰਹੇ ਆ। ਔਰ ਸਮਾਨ ਟਰੱਕ ਦੇ ਵਿੱਚ ਕੁਝ ਹੈਗਾ ਲੋਕਾਂ ਦੇ ਖਾਣ ਪੀਣ ਦੇ ਲਈ, ਪਾਣੀ ਹੈਗਾ, ਬ੍ਰੈਡ ਹੈਗੇ ਨੇ, ਕੇਲੇ ਹੈਗੇ ਨੇ, ਕੁਝ ਸਮਾਨ ਹੈ ਜਿਹੜਾ ਜਿਨ੍ਹਾਂ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ ਹੋਊਗਾ, ਇਹ ਪਾਣੀ ਜ਼ਰੂਰ ਉੱਥੇ ਪਹੁੰਚਾਇਆ ਜਾਏਗਾ। ਤੇ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਕਲਾਨੌਰ ਦੇ ਏਰੀਏ ਦੇ ਬਣੇ ਹੋਏ ਆ।